ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦਾ ਉੱਧਾਰ ਕਰਦੇ ਹੋਏ ਦੀਪਾਲਪੁਰ ਦੀ ਧਰਤੀ ਤੇ ਜਾ ਪਹੁੰਚੇ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਇੱਥੋਂ ਦੇ ਲੋਕ ਜਿਹੜੇ ਹਨ ਨਾ, ਉਹ ਬੜੇ ਕੱਟੜ ਹਨ। ਇਹ ਸਾਧਾਂ ਦੀ ਪੱਗ ਵੀ ਲਾਹ ਲੈਂਦੇ ਹਨ। ਇਹ ਸਾਧਾਂ ਨਾਲ ਟਿਚਰਾ ਕਰਨ ਵਾਲੇ ਲੋਕ ਹਨ। ਇਹ ਸਾਧਾਂ ਦੀ ਸੇਵਾ ਕਰਨ ਵਾਲੇ ਲੋਕ ਨਹੀਂ ਹਨ। ਹੁਣ ਰਾਤ ਗੁਜ਼ਾਰਨੀ ਹੈ, ਰਾਤ ਦਾ ਸਮਾਂ ਹੈ। ਮਹਾਰਾਜ ਕਹਿੰਦੇ, ਮਰਦਾਨਿਆ, ਜਿਹੜੀ ਉਹ ਸਾਹਮਣੇ ਦੁਕਾਨ ਹੈ ਨਾ, ਜਾ ਦੁਕਾਨਦਾਰ ਨੂੰ ਪੁੱਛ ਕੇ ਆ ਕਿ ਜਦੋਂ ਤੂੰ ਆਪਣੀ ਦੁਕਾਨ ਵਧਾ ਕੇ ਜਾਵੇਂ ਤਾਂ ਅਸੀਂ ਦੁਕਾਨ ਦੇ ਅੱਗੇ ਰਾਤ ਗੁਜ਼ਾਰ ਲਈਏ। ਤਾਂ ਭਾਈ ਮਰਦਾਨੇ ਜੀ ਨੇ ਜਾ ਕੇ ਪੁੱਛਿਆ। ਦੁਕਾਨਦਾਰ ਕਹਿਣ ਲੱਗਾ, ਜੀ ਮੈਂ ਤੁਹਾਨੂੰ ਜਾਣਦਾ ਨਹੀਂ, ਮੇਰੀ ਹੱਟੀ ਦੇ ਅੱਗੇ ਆਰਾਮ ਨਾ ਕਰੋ, ਕਿਤੇ ਹੋਰ ਟਿਕਾਣਾ ਵੇਖੋ। ਤਾਂ ਭਾਈ ਮਰਦਾਨੇ ਜੀ ਨੇ ਇੱਕ ਦੋ ਹੋਰ ਦੁਕਾਨਦਾਰਾਂ ਕੋਲ ਜਾ ਕੇ ਪੁੱਛਿਆ, ਕਿਸੇ ਨੇ ਵੀ ਮਹਾਰਾਜ ਜੀ ਨੂੰ ਰਾਤ ਰੁਕਣ ਵਾਸਤੇ ਜਗ੍ਹਾ ਨਾ ਦਿੱਤੀ ਤੇ ਭਾਈ ਮਰਦਾਨਾ ਜੀ ਗੁਰੂ ਜੀ ਕੋਲ ਵਾਪਸ ਆ ਗਿਆ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਚੱਲ ਮਰਦਾਨਿਆ, ਇਸ ਨਗਰ ਤੋਂ ਬਾਹਰ ਕਿਤੇ ਰਾਤ ਉੱਥੇ ਗੁਜ਼ਾਰਾਂਗੇ। ਤਦ ਭਾਈ ਮਰਦਾਨੇ ਜੀ ਨੇ ਵੇਖਿਆ ਤੇ ਕਿਹਾ, ਬਾਬਾ ਜੀ, ਉਹ ਦੂਰ ਇੱਕ ਝੁੱਗੀ ਨਜ਼ਰ ਆ ਰਹੀ ਹੈ। ਤਦ ਮਹਾਰਾਜ ਨੇ ਕਿਹਾ, ਚੱਲ ਮਰਦਾਨਿਆ, ਰਾਤ ਫਿਰ ਉੱਥੇ ਹੀ ਗੁਜ਼ਾਰੀਏ। ਗੁਰੂ ਪਿਆਰਿਓ, ਜਿਸ ਵੇਲੇ ਉਹ ਝੁੱਗੀ ਦੇ ਕੋਲ ਗੁਰੂ ਜੀ ਆਏ ਤਾਂ ਕਹਿਣ ਲੱਗੇ, ਭਾਈ ਮਰਦਾਨਾ, ਜਾ ਅੰਦਰ ਪਤਾ ਕਰਕੇ ਆ ਕਿਹਦੀ ਝੁੱਗੀ ਹੈ, ਉਹਨੂੰ ਪੁੱਛ ਕੇ ਆ ਕਿ ਅਸੀਂ ਰਾਤ ਗੁਜ਼ਾਰਨੀ ਹੈ, ਇੱਥੇ ਠਹਿਰ ਜਾਈਏ। ਗੁਰੂ ਪਿਆਰਿਓ, ਵੇਖੋ ਰੰਗ ਕਰਤਾਰ ਦੇ, ਆਪ ਪਰਮਾਤਮਾ ਰਾਤ ਠਹਿਰਨ ਵਾਸਤੇ ਥਾਂ ਲੱਭ ਰਿਹਾ ਹੈ। ਜਿਸ ਵੇਲੇ ਭਾਈ ਮਰਦਾਨਾ ਝੁੱਗੀ ਦੇ ਅੰਦਰ ਗਿਆ ਤੇ ਜਾ ਕੇ ਵੇਖਿਆ ਕਿ ਝੁੱਗੀ ਦੇ ਅੰਦਰ ਇੱਕ ਕੋਹੜੀ ਪਿਆ ਹੈ, ਸਾਰੇ ਸਰੀਰ ਵਿੱਚੋਂ ਮਵਾਦ ਵਹਿ ਰਿਹਾ ਸੀ, ਸਾਰੀ ਝੁੱਗੀ ਵਿੱਚ ਬਦਬੂ ਹੋਈ ਪਈ ਸੀ। ਭਾਈ ਮਰਦਾਨਾ ਜੀ ਵੇਖ ਕੇ ਬਾਹਰ ਆ ਗਿਆ ਤੇ ਕਹਿਣ ਲੱਗਾ, ਬਾਬਾ, ਇਸ ਝੁੱਗੀ ਅੰਦਰ ਤਾਂ ਬੜੀ ਬਦਬੂ ਹੈ, ਰੁਕਣਾ ਤਾਂ ਕੀ, ਥੋੜ੍ਹੀ ਦੇਰ ਬੈਠਣਾ ਵੀ ਬੜਾ ਮੁਸ਼ਕਿਲ ਹੈ। ਅੰਦਰ ਇੱਕ ਕੋਹੜੀ ਪਿਆ ਹੈ, ਉਸ ਦੇ ਸਾਰੇ ਬਦਨ ਵਿੱਚੋਂ ਪਾਕ ਨਿਕਲ ਰਹੀ ਹੈ। ਤਦ ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਉਸ ਕੋਹੜੀ ਨੂੰ ਬਾਹਰ ਲੈ ਆ।
ਤਾਂ ਭਾਈ ਮਰਦਾਨੇ ਜੀ ਨੇ ਕਿਹਾ, ਬਾਬਾ ਉਹਦੇ ਪੈਰ ਗਲ ਗਏ ਹਨ, ਤੁਰ ਨਹੀਂ ਸਕਦਾ। ਮਹਾਰਾਜ ਨੇ ਕਿਹਾ, ਮਰਦਾਨਿਆਂ, ਜਿਹੜੇ ਆਪ ਨਹੀਂ ਆ ਸਕਦੇ ਉਹਨੂੰ ਖਿੱਚ ਕੇ ਲਿਆ। ਤਾਂ ਭਾਈ ਮਰਦਾਨਾ ਜੀ ਨੇ ਮੂੰਹ ਤੇ ਕੱਪੜਾ ਪਾ ਕੇ ਕਿਸੇ ਤਰ੍ਹਾਂ ਉਸ ਕੋਹੜੀ ਨੂੰ ਖਿੱਚ ਕੇ ਬਾਹਰ ਲਿਆਂਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਕੋਹੜੀ ਤੇਰੇ ਧੰਨ ਭਾਗ, guru nanak ਆਪ ਚੱਲ ਕੇ ਤੇਰੇ ਦਰ ਤੇ ਆਇਆ ਹੈ। ਗੁਰੂ ਪਿਆਰਿਓ, ਕਿੱਡੇ ਭਾਗਾਂ ਵਾਲਾ ਹੋਏਗਾ ਉਹ ਕਿ ਸਤਿਗੁਰੂ ਆਪ ਚੱਲ ਕੇ ਉਹਦੇ ਘਰ ਆਏ। ਦੁਖੀਆਂ ਦੇ ਦੁੱਖ ਦੂਰ ਕਰਨ ਵਾਸਤੇ ਰੱਬ ਆਪ guru nanak ਦੇ ਰੂਪ ਵਿੱਚ ਅਵਤਾਰ ਧਾਰ ਕੇ ਆਏ। ਅੱਜ ਇਸ ਕੋਹੜੀ ਦੇ ਦੁੱਖ ਨੂੰ ਵੀ ਦੂਰ ਕਰਨ ਲਈ ਗੁਰੂ ਮਹਾਰਾਜ ਜੀ ਆਏ। ਜਿਸ ਵੇਲੇ ਕੋਹੜੀ ਨੇ ਦਰਸ਼ਨ ਕੀਤੇ, ਨੇਤਰਾਂ ਵਿੱਚੋਂ ਜਲ ਵਹਿਣ ਲੱਗ ਪਿਆ। ਆਪਣੇ ਕੀਤੇ ਪਾਪ ਚੇਤੇ ਆ ਗਏ ਤੇ ਰੋ ਕੇ ਕਹਿਣ ਲੱਗਾ, ਪਾਤਸ਼ਾਹ, ਕਿਸੇ ਵੇਲੇ ਮੈਂ ਵੀ ਬੜਾ ਧਨਾਢ ਸੀ, ਕਿਸੇ ਵੇਲੇ ਮੈਂ ਵੀ ਇਸ ਨਗਰ ਦਾ ਬਹੁਤ ਵੱਡਾ ਅਮੀਰ ਬੰਦਾ ਸੀ। ਮਾਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ, ਯਾਰਾਂ ਦੋਸਤਾਂ ਦੀ ਸੰਗਤ ਗਲਤ ਮਿਲ ਗਈ। ਉਸ ਬੁਰੀ ਸੰਗਤ ਵਿੱਚ ਪੈ ਕੇ ਮੈਂ ਬੁਰੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਜਿਸ ਵੇਲੇ ਧਨ ਖਤਮ ਹੋ ਗਿਆ, ਸਵਾਰਥੀ ਮਿੱਤਰ ਸਾਥ ਛੱਡ ਕੇ ਚਲੇ ਗਏ। ਜਿਸ ਧਨ ਨਾਲ ਮੈਂ ਸ਼ੁਭ ਕਰਮ ਕਰਨੇ ਸੀ, ਉਸ ਧਨ ਨਾਲ ਮੈਂ ਪਾਪ ਕੀਤੇ ਤੇ ਜਿਹੜੇ ਧਨ ਨਾਲ ਮੈਂ ਪਾਪ ਕੀਤੇ ਸਨ, ਉਹ ਮੇਰੇ ਤਨ ਤੇ ਕੋਹੜ ਬਣ ਕੇ ਫੁੱਟ ਆਏ। ਉਸ ਵੇਲੇ ਕੋਹੜੀ ਰੋਇਆ ਤੇ ਕਿਹਾ, ਮਹਾਰਾਜ, ਅੱਜ ਤੁਸੀਂ ਮੈਨੂੰ ਘਰ ਵਿੱਚ ਤਾਰਨ ਆਏ ਹੋ, ਕਿਰਪਾ ਕਰੋ ਮੇਰਾ ਇਹ ਕਸ਼ਟ ਕੋਹੜ ਦੂਰ ਕਰ ਦਿਓ। ਜਿਸ ਪਰਿਵਾਰ ਨਾਲ ਮੈਂ ਰਹਿੰਦਾ ਸਾਂ, ਜਦੋਂ ਸਰੀਰ ਤੇ ਕੋਹੜ ਹੋਇਆ ਤਾਂ ਉਹ ਵੀ ਮੇਰਾ ਸਾਥ ਛੱਡ ਗਏ। ਹੁਣ ਮੈਨੂੰ ਸ਼ਹਿਰ ਤੋਂ ਬਾਹਰ ਇੱਕ ਝੁੱਗੀ ਪਾ ਕੇ ਦੇ ਗਏ ਹਨ, ਇੱਥੇ ਮੈਂ ਰਹਿੰਦਾ ਹਾਂ। ਕੋਈ ਆਉਂਦਾ ਜਾਂਦਾ ਰਾਹਗੀਰ ਰੋਟੀ ਦੇ ਜਾਵੇ ਤਾਂ ਖਾ ਲੈਂਦਾ ਹਾਂ, ਨਹੀਂ ਤਾਂ ਰਾਤ ਭੁੱਖਿਆਂ ਹੀ ਬੀਤਦੀ ਹੈ। ਹੁਣ ਕੋਈ ਮੇਰੀ ਸਾਰ ਨਹੀਂ ਲੈਂਦਾ। ਗੁਰੂ ਪਿਆਰਿਓ, ਉਸ ਵੇਲੇ ਕੋਹੜੀ ਰੋਇਆ, ਕਹਿੰਦਾ, ਮਹਾਰਾਜ, ਮੇਰਾ ਕੋਈ ਸੰਗੀ ਸਾਥੀ ਨਹੀਂ ਹੈ। ਹੇ ਮੇਰੇ guru nanak, ਤੂੰ ਮੈਨੂੰ ਤਾਰਨ ਆਇਆ ਹੈ, ਮੇਰੀ ਰੱਖਿਆ ਕਰ, ਮੇਰਾ ਕਸ਼ਟ ਦੂਰ ਕਰ। ਤਦ ਗੁਰੂ ਮਹਾਰਾਜ ਜੀ ਨੇ ਕਿਹਾ, ਜੋ ਸੰਸਾਰ ਵਿੱਚ ਆ ਕੇ ਪ੍ਰਭੂ ਦਾ ਨਾਮ ਭੁੱਲ ਜਾਏਗਾ, ਉਹ ਅਸਾਧ ਰੋਗੀ ਬਣ ਜਾਏਗਾ। ਵਾਹਿਗੁਰੂ ਨੇ ਤੈਨੂੰ ਕੰਨ ਦਿੱਤੇ ਹਨ, ਉਸ ਨਾਲ ਬਾਣੀ ਸੁਣਿਆ ਕਰ, ਤੇ ਮੂੰਹ ਦਿੱਤਾ ਹੈ, ਉਸ ਨਾਲ ਬਾਣੀ ਪੜ੍ਹਿਆ ਕਰ। ਜੋ ਬੁਰੇ ਕੰਮ ਕਰਕੇ ਪਰਮਾਤਮਾ ਦੇ ਦਰ ਤੇ ਜਾਏਗਾ ਤਾਂ ਉਹ ਉੱਥੇ ਵੀ ਸੁੱਖ ਨਹੀਂ ਪਾਏਗਾ। ਇਹ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਕੋਹੜੀ ਤੇ ਜਲ ਦੇ ਛੱਟੇ ਮਾਰੇ ਤੇ ਕਿਹਾ, ਕੋਹੜੀ ਜਪ ਵਾਹਿਗੁਰੂ। ਜਲ ਦੇ ਛਿੱਟੇ ਵੱਜਦਿਆਂ ਹੀ ਤੇ ਵਾਹਿਗੁਰੂ ਕਹਿੰਦਿਆਂ ਹੀ ਕੋਹੜੀ ਨਵਾਂ ਨਿਰੋਇਆ ਹੋ ਗਿਆ। ਸਤਿਗੁਰੂ ਦੀ ਨਜ਼ਰ ਪਈ, ਕੋਹੜੀ ਦੇ ਸਾਰੇ ਪਾਪ ਕੱਟੇ ਗਏ ਤੇ ਉਹ ਧੰਨ guru nanak, ਧੰਨ guru nanak ਦਾ ਜਾਪ ਕਰਨ ਲੱਗ ਪਿਆ। ਗੁਰੂ ਮਹਾਰਾਜ ਜੀ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ, ਉਹਦੇ ਜਨਮ ਜਨਮਾਂਤਰਾਂ ਦੇ ਪਾਪ ਕੱਟੇ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਆਪ ਸਭਨਾਂ ਦੇ ਕਾਰਜ ਆਪ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।